ਹੋ ਚੁੱਕਿਆ ਹੈ। ਜਗਜੀਤ ਸਿੰਘ Dallewal ਦੀ ਲਗਾਤਾਰ ਜੋ ਸਿਹਤ ਹੈ ਉਹ ਖਰਾਬ ਹੋ ਰਹੀ ਹੈ, ਨਾਸਾਜ਼ ਹੋ ਰਹੀ ਹੈ, ਉਹਨਾਂ ਦਾ ਵਜ਼ਨ ਲਗਾਤਾਰ ਘਟ ਰਿਹਾ ਹੈ, ਬਲੱਡ ਪ੍ਰੈਸ਼ਰ ਸਟੇਬਲ ਨਹੀਂ ਹੈ ਤੇ ਇਸ ਦੇ ਵਿਚਾਲੇ ਦੇਰ ਰਾਤ ਖਨੌਰੀ ਬਾਰਡਰ ਤੇ ਹਲਚਲ ਵੀ ਸਾਨੂੰ ਵੇਖਣ ਨੂੰ ਮਿਲੀ। ਕਿਸਾਨਾਂ ਨੇ Dallewal ਦੇ ਨੇੜੇ ਹੋਰ ਵਧਾਈ ਹੈ ਸੁਰੱਖਿਆ। ਕਿਸਾਨਾਂ ਨੂੰ Dallewal ਨੂੰ ਹਿਰਾਸਤ 'ਚ ਲਏ ਜਾਣ ਦਾ ਖਦਸ਼ਾ ਹੈ, ਜਿਸ ਦੇ ਚਲਦੇ ਕਿਸਾਨਾਂ ਨੇ Dallewal ਦੇ ਆਲੇ ਦੁਆਲੇ ਜੋ ਹੈ ਸਿਕਿਉਰਿਟੀ ਦੇ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ। ਟਰਾਲੀਆਂ ਲਾ ਕੇ ਉਸ ਨੂੰ ਇੱਕ ਦੂਸਰੇ ਨਾਲ ਵੈਲਡਿੰਗ ਕੀਤੀ ਗਈ ਹੈ ਤੇ ਕਦੇ ਵੀ Dallewal ਨੂੰ ਹਿਰਾਸਤ 'ਚ ਲੈ ਸਕਦੀ ਹੈ ਪੁਲਿਸ। ਕਿਸਾਨ ਲੀਡਰਾਂ ਦੇ ਵੱਲੋਂ ਅੱਜ ਖਦਸ਼ਾ ਹੈ ਉਹ ਪ੍ਰਗਟਾਇਆ ਜਾ ਰਿਹਾ ਹੈ ਤੇ ਖਨੌਰੀ ਬਾਰਡਰ ਤੇ Dallewal ਦਾ ਮਰਨ ਵਰਤ ਸਤਾਰ੍ਹਵੇਂ ਦਿਨ 'ਚ ਦਾਖਲ ਹੋ ਚੁੱਕਿਆ ਹੈ। ਜਗਜੀਤ ਸਿੰਘ Dallewal ਦੀ ਜੋ ਸਿਹਤ ਹੈ ਲਗਾਤਾਰ ਖਰਾਬ ਹੋ ਰਹੀ ਹੈ, ਲਗਾਤਾਰ ਨਾਸਾਜ਼ ਜੋ ਹੈ ਹੋ ਰਹੀ ਹੈ। ਇਸ ਸਭ ਦੇ ਵਿਚਾਲੇ ਅੱਜ ਦੁਪਹਿਰੇ ਤਿੰਨ ਵਜੇ Dallewal ਦੇ ਵੱਲੋਂ ਸੰਦੇਸ਼ ਦਿੱਤਾ ਜਾਏਗਾ, ਕੋਈ ਵੱਡਾ ਐਲਾਨ Dallewal ਦੇ ਵੱਲੋਂ ਕੀਤਾ ਜਾ ਸਕਦਾ ਹੈ। ਕੱਲ੍ਹ ਹੀ ਇਸ ਬਾਬਤ ਜ਼ਿਕਰ ਕੀਤਾ ਗਿਆ ਕਿਸਾਨ ਆਗੂਆਂ ਦੇ ਵੱਲੋਂ। ਇਸ ਸਭ ਦੇ ਵਿਚਾਲੇ ਜੋ ਕਿਸਾਨ ਨੇ ਉਹਨਾਂ ਨੂੰ ਖਦਸ਼ਾ ਹੈ ਕਿ ਕਿਸੇ ਵੀ ਟਾਈਮ ਜੋ ਪੁਲਿਸ ਹੈ, ਪ੍ਰਸ਼ਾਸਨ ਹੈ, ਖਨੌਰੀ ਬਾਰਡਰ ਤੇ ਪਹੁੰਚ ਸਕਦਾ ਹੈ ਕਿ ਤੇ ਇਸ ਦੇ ਵਿਚਾਲੇ ਜੋ Dallewal ਹੈ ਇੱਕ ਵਾਰ ਮੁੜ ਤੋਂ ਉਹਨਾਂ ਨੂੰ ਡਿਟੇਨ ਜੋ ਹੈ ਕੀਤਾ ਜਾ ਸਕਦਾ ਹੈ। ਕਦੇ ਵੀ Dallewal ਨੂੰ ਹਿਰਾਸਤ 'ਚ ਲੈ ਸਕਦੀ ਹੈ ਪੁਲਿਸ, ਕਿਸਾਨ ਲੀਡਰ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜੋ ਉਹਨਾਂ ਦੀ ਸਿਹਤ ਹੈ ਲਗਾਤਾਰ ਵਿਗੜ ਰਹੀ ਹੈ। ਜੇ ਅਸੀਂ ਗੱਲ ਕਰੀਏ ਤੇ ਕੱਲ ਦੁਪਹਿਰ ਵੇਲੇ ਵੀ ਸਰਕਾਰੀ ਡਾਕਟਰਸ ਦੀ ਟੀਮ ਉੱਥੇ ਪਹੁੰਚੀ ਸੀ, ਪਰ ਕਿਸਾਨਾਂ ਦੇ ਵੱਲੋਂ ਜੋ ਚੈੱਕਅਪ ਹੈ ਸਰਕਾਰੀ ਡਾਕਟਰਸ ਦੇ ਵੱਲੋਂ ਨਹੀਂ ਕੀਤਾ ਜਾਣ ਦਿੱਤਾ ਗਿਆ Dallewal ਦਾ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਤ, ਕੀ ਕੁਝ ਅਪਡੇਟ Dallewal ਦੀ ਸਿਹਤ ਨੂੰ ਲੈ ਕੇ? ਦੇਰ ਰਾਤ ਕਾਫੀ ਹਲਚਲ ਦੇਖਣ ਨੂੰ ਮਿਲੀ ਖਨੌਰੀ ਬਾਰਡਰ ਤੇ।
ਤਾਂ ਬਿਲਕੁਲ ਸਰਬਜੋਤ, ਹੁਣ ਜਿਹੜੀ ਹਲਚਲ ਆ ਲਗਾਤਾਰ ਵੱਧਦੀ ਜਾ ਰਹੀ ਆ। ਸਮਾਂ ਜ਼ਿਆਦਾ ਹੋ ਗਿਆ, ਅੱਜ ਸਤਾਰਵਾਂ ਦਿਨ ਹੋ ਗਿਆ, ਸਿਹਤ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ, ਜਿਹਨੂੰ ਲੈ ਕੇ ਕੱਲ ਰਾਤ ਕਾਫੀ ਜ਼ਿਆਦਾ ਖਦਸ਼ਾ ਸੀ ਜਿਹੜਾ ਹੈਗਾ ਸੀ ਕਿਸਾਨਾਂ ਨੂੰ ਕਿ Dallewal ਨੂੰ ਦੁਬਾਰਾ ਡਿਟੇਨ ਕੀਤਾ ਜਾ ਸਕਦਾ। ਦੇਰ ਰਾਤ ਕਿਸਾਨਾਂ ਨੇ ਆਪਣੀ ਜਿਪਸੀ ਦੇ ਉੱਪਰ ਲਾਊਡ ਸਪੀਕਰ ਲਾ ਕੇ ਪੂਰੇ ਦੋ ਕਿਲੋਮੀਟਰ ਦੇ ਮੋਰਚੇ ਦੇ ਵਿੱਚ ਅਨਾਉਂਸਮੈਂਟ ਕੀਤੀ ਕਿ ਕਿਸੇ ਨੇ ਰਾਤ ਨੂੰ ਸੌਣਾ ਨਹੀਂ, ਸਾਰਿਆਂ ਨੇ ਜਾਗਦੇ ਰਹਿਣਾ, ਉਸੇ ਤਰੀਕੇ ਦੇ ਨਾਲ ਪਹਿਰਾ ਦੇਣਾ ਜਿਵੇਂ ਆਪਾਂ ਦਿਨ ਦੇ ਵਿੱਚ ਪਹਿਰਾ ਦਿੰਦੇ ਆ। ਤਾਂ ਕੱਲ ਦੀ ਜਿਹੜੀ ਰਾਤ ਆ ਕਿਸਾਨਾਂ ਦੇ ਵੱਲੋਂ ਦਿਨ ਦੇ ਵਾਂਗੂ ਹੀ ਕੱਢੀ ਗਈ ਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ਿਫਟਾਂ ਦੇ ਵਿੱਚ ਪਹਿਰਾ ਦਿੰਦੇ ਰਹੇ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਇਸ ਤਰੀਕੇ ਦਾ ਸੀ ਕਿ ਸਾਡੇ ਆਗੂ ਨੂੰ ਅੱਜ ਸਤਾਰਵਾਂ ਦਿਨ ਹੋ ਗਿਆ, ਲਗਾਤਾਰ ਪ੍ਰਸ਼ਾਸਨ ਜਿਹੜਾ ਹੈਗਾ ਹਲਚਲ ਦੇ ਵਿੱਚ ਆ ਤੇ ਦੁਬਾਰਾ ਜਿਹੜਾ ਹੈਗਾ ਡਿਟੇਨ ਕੀਤਾ ਜਾ ਸਕਦਾ। ਇਹਦੇ ਕਾਰਨ ਕੱਲ ਪੂਰੇ ਮੰਨ ਲਓ ਸਾਰੀ ਰਾਤ ਜਿਹੜੀ ਹੈਗੀ ਆ ਕਿਸਾਨਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜੀ ਸਿਕਿਉਰਿਟੀ ਆ ਰੱਖੀ ਗਈ। ਤਕਰੀਬਨ ਸਭ ਤੋਂ ਪਹਿਲਾਂ ਨਿਊਜ਼ ਏਟੀਨ ਨੇ ਬ੍ਰੇਕ ਕਰਿਆ ਸੀ, ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਤਕਰੀਬਨ ਦਸ ਵਜੇ ਦੇ ਲਗਭਗ ਜਿਹੜੇ ਕਿਸਾਨ ਨੇ ਉਹਨਾਂ ਨੇ ਆਪਣਾ ਲਾਊਡ ਸਪੀਕਰ ਲਾ ਕੇ ਅਨਾਉਂਸਮੈਂਟ ਕਰਨੀ ਸ਼ੁਰੂ ਕਰਤੀ ਵੀ ਸਾਰੇ ਜਿਹੜੇ ਕਿਸਾਨ ਨੇ ਕਿਸੇ ਨੇ ਵੀ ਸੌਣਾ ਹੈ ਨਹੀਂ, ਆਪਣੇ ਤੰਬੂਆਂ ਚੋਂ, ਆਪਣੀਆਂ ਟਰਾਲੀਆਂ ਚੋਂ, ਟੈਂਟਾਂ ਚੋਂ ਬਾਹਰ ਨਿਕਲ ਕੇ ਪਹਿਰਾ ਦੇਣਾ, ਚਾਹੇ ਸਰਦੀ ਆ ਚਾਹੇ ਮੌਸਮ ਬਦਲ ਗਿਆ, ਤਾਂ ਤੁਸੀਂ ਜਿਵੇਂ ਦਿਨ ਦੇ ਵਿੱਚ ਆਪਾਂ ਪਹਿਰਾ ਦਿੱਤਾ ਵੱਡੀ ਗਿਣਤੀ ਦੇ ਵਿੱਚ, ਉਸੇ ਤਰੀਕੇ ਦੇ ਨਾਲ ਪਹਿਰਾ ਦੇਣਾ। ਉੱਥੇ ਜਿਹੜੇ ਟਰਾਲੀਆਂ ਨੇ ਸਰਬਜੋਤ ਕਿਸਾਨਾਂ ਦੀਆਂ, ਉਹ ਵੀ ਉਹਨਾਂ ਨੇ ਲਗਾ ਕੇ ਚਾਰੇ ਪਾਸੇ ਤੋਂ ਕਵਰ ਕਰਕੇ ਉਹਨਾਂ ਨੂੰ ਵੈਲਡਿੰਗ ਕਰ ਲਿਆ, ਤਾਂ ਜੋ ਅਗਰ ਕੋਈ ਵੱਡੀ ਗਿਣਤੀ ਦੇ ਵਿੱਚ ਆਉਂਦਾ, ਭਾਵੇਂ ਉਹ ਖੇਤਾਂ ਦੇ ਵਿੱਚੋਂ ਦੀ ਆਉਂਦਾ, ਤਾਂ ਅਣਜਾਣ ਵਿਅਕਤੀ ਉੱਥੇ ਪਹੁੰਚ ਨਾ ਸਕੇ।
ਹੂੰ
ਅੱਠ ਅੱਠ ਘੰਟੇ ਦੀਆਂ ਸ਼ਿਫਟਾਂ ਦੇ ਵਿੱਚ ਹੁਣ ਵੱਡੀ ਗਿਣਤੀ ਜਿਹੜੇ ਵਲੰਟੀਅਰ ਨੇ, ਨੌਜਵਾਨ ਨੇ, ਉਹ ਡਿਊਟੀ ਕਰਦੇ ਨੇ। ਕੋਈ ਅਣਜਾਣ ਵਿਅਕਤੀ ਆਉਂਦਾ, ਉਹਦੀ ਜਿਹੜੀ ਆਈਡੈਂਟੀਟੀ ਹੈ ਚੈੱਕ ਕੀਤੀ ਜਾਂਦੀ ਆ। ਤਾਂ ਪੂਰਾ ਜਿਹੜਾ ਮਾਹੌਲ ਹੈਗਾ ਉਹ ਗਰਮਾਇਆ ਹੋਇਆ, ਕਿਉਂਕਿ ਜਿੰਨਾ ਸਮਾਂ ਅੱਗੇ ਹੋਈ ਜਾਂਦਾ, ਜਿੰਨੇ ਦਿਨ ਮਰਨ ਵਰਤ ਦੇ ਵਧੀ ਜਾਂਦੇ ਨੇ, ਓਨਾ ਹੀ ਜਿਹੜਾ ਹੈਗਾ ਕਿਸਾਨਾਂ ਦੇ ਮਨ ਦੇ ਵਿੱਚ ਖਦਸ਼ਾ ਪੈਦਾ ਹੋਈ ਜਾਂਦਾ ਕਿ ਜਿਸ ਤਰੀਕੇ ਨਾਲ ਪੱਚੀ ਛੱਬੀ ਦੀ ਰਾਤ ਨੂੰ ਜਿਹੜਾ ਉੱਥੇ ਹਮਲਾ ਹੋਇਆ ਸੀ, ਇੱਕ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਡਿਟੇਨ ਕੀਤਾ ਗਿਆ ਸੀ, ਵੱਡੀ ਗਿਣਤੀ 'ਚ ਪੁਲਿਸ ਕਰਮੀ ਆਏ ਸੀ।
ਹੂੰ
ਸਵੇਰੇ ਚਾਰ ਵਜੇ, ਪੌਣੇ ਚਾਰ ਵਜੇ ਜਿਹੜਾ ਹੈਗਾ ਜਗਜੀਤ ਸਿੰਘ Dallewal ਨੂੰ ਡਿਟੇਨ ਕਰਕੇ ਡੀਐਮਸੀ ਲੈ ਕੇ ਜਾਇਆ ਗਿਆ ਸੀ। ਵੀ ਉਸ ਤਰੀਕੇ ਦੇ ਹਾਲਾਤ, ਉਸ ਤਰੀਕੇ ਦਾ ਸਮਾਂ ਦੁਬਾਰਾ ਨਾ ਆ ਜਾਵੇ, ਇਹਦੇ ਕਾਰਨ ਜਿਹੜੇ ਹੁਣ ਕਿਸਾਨ ਨੇ ਕਾਫੀ ਜ਼ਿਆਦਾ ਅਲਰਟ ਨੇ ਉੱਥੇ।
ਚਰਨਜੀਤ, ਕੱਲ ਤੇਰਾਂ ਦਸੰਬਰ ਹੈ, ਮੋਰਚੇ ਨੂੰ ਦਸ ਮਹੀਨੇ ਪੂਰੇ ਹੋਣ ਜਾ ਰਹੇ ਨੇ। ਇਸ ਬਾਬਤ ਅੱਜ ਤਿੰਨ ਵਜੇ ਕੋਈ ਵੱਡਾ ਐਲਾਨ Dallewal ਦੇ ਵੱਲੋਂ ਕੀਤਾ ਜਾ ਸਕਦਾ ਹੈ?
ਤਾਂ ਬਿਲਕੁਲ ਕਿਸਾਨਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਅੱਜ ਤਿੰਨ ਵਜੇ ਜਿਹੜੀ ਪ੍ਰੈਸ ਕਾਨਫਰੰਸ ਆ, ਉੱਥੇ ਅਸੀਂ ਕੋਈ ਵੱਡਾ ਐਲਾਨ ਕਰਾਂਗੇ।
ਹੂੰ
ਜਗਜੀਤ ਸਿੰਘ Dallewal ਵੱਲੋਂ ਉਹਨਾਂ ਦਾ ਕੋਈ ਸੁਨੇਹਾ ਹੈਗਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਜਾਂ ਦੇਸ਼ ਦੇ ਲੋਕਾਂ ਨੂੰ ਦਿੱਤਾ ਜਾਊਗਾ, ਤਾਂ ਇੱਕ ਵੱਡਾ ਐਲਾਨ ਜ਼ਰੂਰ ਕਰਨ ਬਾਰੇ ਉਹਨਾਂ ਨੇ ਕਿਹਾ ਹੋਇਆ।
ਹੂੰ
ਤੇ ਅੱਜ ਰਾਤ ਦੀ, ਅੱਜ ਸ਼ਾਮ ਦੀ ਜਿਹੜੀ ਹੈਗੀ ਆ ਰੋਟੀ ਵੀ ਜਿਹੜੀ ਹੈਗੀ ਆ, ਉਹ ਦੇਸ਼ ਦੇ, ਪੰਜਾਬ ਦੇ ਲੋਕਾਂ ਨੂੰ ਛੱਡਣ ਦੇ ਲਈ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਜਗਜੀਤ ਸਿੰਘ Dallewal ਸਤਾਰਾਂ ਦਿਨਾਂ ਤੋਂ ਕਿਸਾਨੀ ਮੰਗਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਨੇ, ਮਰਨ ਵਰਤ ਦੇ ਉੱਪਰ ਬੈਠੇ ਨੇ, ਤਾਂ ਅੱਜ ਸ਼ਾਮ ਦੀ ਰੋਟੀ ਪੂਰੇ ਪਰਿਵਾਰ ਛੱਡ ਕੇ ਸੋਸ਼ਲ ਮੀਡੀਆ ਦੇ ਉੱਪਰ hashtag we support Jagjit Dallewal trend ਕਰੋ। ਇਹ ਵੀ ਇੱਕ ਜਿਹੜਾ ਹੈਗਾ ਇੱਕ ਪ੍ਰਦਰਸ਼ਨ ਦਾ ਹਿੱਸਾ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੂੰ ਸਮਰਥਨ ਦੇਣ ਦਾ ਕਿਸਾਨਾਂ ਦੇ ਵੱਲੋਂ ਰੱਖਿਆ ਗਿਆ।
ਹੂੰ
ਅੱਜ ਇੱਕ ਵੱਡਾ ਐਲਾਨ ਹੋ ਸਕਦਾ ਤਿੰਨ ਵਜੇ ਦੇ ਹੈਗਾ, ਜਿਹੜਾ ਕੋਈ ਸੁਨੇਹਾ, ਕੋਈ ਮੈਸੇਜ ਜਿਹੜਾ ਹੈਗਾ ਜਗਜੀਤ Dallewal ਦਾ, ਉਹ ਆਮ ਲੋਕਾਂ ਨੂੰ ਦਿੱਤਾ ਜਾਊਗਾ।
ਜੀ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਖਨੌਰੀ ਬਾਰਡਰ ਤੇ ਦੇਰ ਰਾਤ ਕਾਫੀ ਹਲਚਲ ਵੇਖਣ ਨੂੰ ਮਿਲੀ, ਕਿਉਂਕਿ ਜੋ ਮਰਨ ਵਰਤ ਹੈ Dallewal ਦਾ ਸਤਾਰਵੇਂ ਦਿਨ 'ਚ ਦਾਖਲ ਹੋ ਚੁੱਕਿਆ ਹੈ ਤੇ ਹੁਣ ਕਿਸਾਨ ਲੀਡਰ ਦੇ ਵੱਲੋਂ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਮੁੜ ਤੋਂ Dallewal ਨੂੰ ਡਿਟੇਨ ਕੀਤਾ ਜਾ ਸਕਦਾ ਹੈ ਉਹਨਾਂ ਦੀ ਖਰਾਬ ਸਿਹਤ ਨੂੰ ਵੇਖ ਕੇ, ਜਿਸ ਦੇ ਚਲਦੇ Dallewal ਦੇ ਆਲੇ ਦੁਆਲੇ ਕਾਫੀ ਜੋ ਸੁਰੱਖਿਆ ਹੈ ਉਹ ਪੁਖਤਾ ਕਿਸਾਨਾਂ ਦੇ ਵੱਲੋਂ ਕਰ ਦਿੱਤੀ ਗਈ।